ਸਾਡੇ ਸਾਹਮਣੇ ਇੱਕ ਬਿਆਨ ਆਇਆ ਇਹ, ਤੁਸੀਂ ਵੀ ਸ਼ਾਇਦ ਸੁਣਿਆ ਹੋਵੇਗਾ। ਇੱਕ ਬੀਬੀ ਦਾ ਬਿਆਨ ਆਉਂਦਾ ਹੈ। ਉਹ ਕਹਿਣ ਲੱਗੀ, ਜਦੋਂ ਪੰਥ ਦੇ ਉੱਤੇ ਕੋਈ ਬਿਪਤਾ ਆ ਗਈ ਨਾ, ਮੈਨੂੰ ਪਤਾ ਲੱਗ ਗਿਆ ਵੀ ਪੰਥ ਦੇ ਉੱਤੇ ਹੁਣ ਬਿਪਤਾ ਪੈ ਗਈ, ਮੈਂ ਉਸੇ ਵਕਤ ਡਾਂਗ ਚੱਕਣ ਵਿੱਚ ਘੋਲ ਨਹੀਂ ਕਰਾਂਗੀ, ਮੈਂ ਡਾਂਗ ਚੁੱਕ ਲਵਾਂਗੀ। ਮੈਂ ਉਸ ਬੀਬੀ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੀ ਆ ਕਿ ਬੀਬੀ, ਤੂੰ ਮੰਤਰੀ, ਤੇਰਾ ਘਰ ਵਾਲਾ ਉਪ ਮੁੱਖ ਮੰਤਰੀ, ਤੇਰਾ ਸਹੁਰਾ ਪੰਜਾਬ ਦਾ ਮੁੱਖ ਮੰਤਰੀ, ਤੁਹਾਡੇ ਪਰਿਵਾਰ ਦੇ ਰਾਜ ਵਿੱਚ, ਤੁਹਾਡੇ ਰਾਜ ਦੇ ਵਿੱਚ ਗੁਰੂ ਦੀ ਬੇਅਦਬੀ ਹੋਈ, ਸਤਿਗੁਰੂ ਜੀ ਦੀ ਬਾਣੀ ਦੇ ਪਾਵਨ ਅੰਗਾਂ ਨੂੰ ਪਾੜ ਕੇ ਗਲੀਆਂ ਵਿੱਚ ਸੁੱਟਿਆ ਗਿਆ, ਤੂੰ ਉਦੋਂ ਡਾਂਗ ਕਿਉਂ ਨਾ ਚੱਕੀ? ਬੀਬੀ, ਜਦੋਂ ਬਰਗਾੜੀ ਦੇ ਵਿੱਚ ਗੁਰੂ ਦੀ ਬੇਅਦਬੀ ਹੁੰਦੀ ਏ, ਸੰਗਤ ਰੋਸ ਕਰਦੀ ਏ, ਬਹਿਬਲ ਕਲਾਂ ਦੇ ਵਿੱਚ ਸ਼ਰੇਆਮ ਗੋਲੀ ਚੱਲਦੀ ਏ, ਦੋ ਵੀਰ ਸ਼ਹੀਦ ਹੁੰਦੇ ਨੇ, ਸ਼ਹੀਦ ਭਾਈ ਗੁਰਜੀਤ ਸਿੰਘ ਜੀ ਸਰਾਵਾਂ, ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨਿਆਮੀ ਵਾਲਾ। ਜਦੋਂ ਇਹ ਖਬਰ ਸਰਾਵਾਂ ਦੇ ਵਿੱਚ ਪਹੁੰਚਦੀ ਏ, ਨਿਆਮੀ ਵਾਲਾ ਦੇ ਵਿੱਚ ਪਹੁੰਚਦੀ ਏ, ਪੂਰੇ ਦੇਸ਼ ਦੇ ਵਿੱਚ, ਪੂਰੇ ਸੰਸਾਰ ਨੂੰ ਪਤਾ ਲੱਗਦਾ ਹੈ, ਇਨਸਾਫ ਪਸੰਦ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਗਲਾਂ ਵਿੱਚੋਂ ਬੁਰਕੀ ਤੱਕ ਨਹੀਂ ਲੰਘੀ। ਉਦੋਂ ਤੂੰ ਡਾਂਗ ਨੂੰ ਕਿੱਥੇ ਲੁਕੋ ਕੇ ਰੱਖਿਆ ਸੀ? ਜਦੋਂ ਕੋਟਕਪੂਰੇ ਦੇ ਵਿੱਚ ਬਾਣੀ ਪੜ੍ਹਦੀ ਸੰਗਤ ਦੇ ਉੱਤੇ ਸ਼ਰੇਆਮ ਗੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ, ਇਹ ਨਹੀਂ ਵੇਖਿਆ ਗਿਆ ਕਿ ਅੱਗੇ ਬਜ਼ੁਰਗ ਬੈਠਾ, ਸ਼ਰੇਆਮ ਡਾਂਗਾਂ ਚਲਾਈਆਂ ਜਾਂਦੀਆਂ, ਉਦੋਂ ਤੇਰੀ ਡਾਂਗ ਕਿੱਥੇ ਸੀ? ਜਦੋਂ ਅਰਦਾਸ ਦੀ ਬੇਅਦਬੀ ਹੁੰਦੀ ਏ, ਉਦੋਂ ਤੂੰ ਡਾਂਗ ਕਿਹੜੇ ਖੂੰਜੇ 'ਚ ਲੁਕੋ ਕੇ ਰੱਖੀ? ਕੀ ਤੈਨੂੰ ਪਤਾ ਨਹੀਂ ਲੱਗਿਆ ਵੀ ਇਹ ਪੰਥ ਤੇ ਬਿਪਤਾ ਏ, ਪੰਥ ਦੇ ਉੱਤੇ ਕਿੱਦਾਂ ਦਾ ਸਮਾਂ ਆ ਗਿਆ, ਅਰਦਾਸ ਦੀ ਬੇਅਦਬੀ ਕਰ ਦਿੱਤੀ। ਜਦੋਂ ਗੁਰਦਾਸਪੁਰ ਦੇ ਵਿੱਚ ਜਸਪਾਲ ਸਿੰਘ ਚੌੜ ਸਿੱਧਵਾਂ ਸ਼ਹੀਦ ਹੁੰਦੇ ਨੇ, ਉਦੋਂ ਤੇਰੀ ਡਾਂਗ ਕਿੱਥੇ ਸੀ? ਬਸ ਤੁਸੀਂ ਬੜਾ ਪੰਥ ਦੇ ਨਾਂ ਤੇ ਸੰਗਤਾਂ ਨੂੰ ਬੁੱਧੂ ਬਣਾ ਲਿਆ। ਹੁਣ ਸੰਗਤ ਲੋਕ ਸੁਚੇਤ ਹੋ ਚੁੱਕੇ ਨੇ ਵੀ ਤੁਸੀਂ ਕਿੰਨੇ ਕੁ ਪੰਥਕ ਹੋ, ਤੁਹਾਡਾ ਅਸਲੀ ਚਿਹਰਾ ਸਾਰਿਆਂ ਦੇ ਸਾਹਮਣੇ ਆ ਚੁੱਕਿਆ ਹੈ। ਪੰਥਕ ਪੰਥਕ ਕਹਾਉਣ ਵਾਲਿਓ, ਗੁਰੂ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਤਾਂ ਤੁਸੀਂ ਫੜ ਨਹੀਂ ਸਕੇ।
ਅਸਲ ਦੇ ਵਿੱਚ ਕੋਈ ਪੰਥਕ ਨਹੀਂ, ਅਸਲ ਦੇ ਵਿੱਚ ਇਹ ਅਖੌਤੀ ਪੰਥਕ ਸਰਕਾਰ ਹੈ। ਇਹ ਹੁਣ ਅਕਾਲੀ ਨਹੀਂ ਰਹੇ, ਇਹ ਤਾਂ ਹੁਣ ਕਾਲੀ ਹੀ ਬਣ ਕੇ ਰਹਿ ਗਏ। ਅਕਾਲੀ ਕੌਣ ਹੈ? ਜਿਹਦੀ ਅਕਾਲ ਪੁਰਖ ਨਾਲ ਸਾਂਝ ਹੈ। ਹੁਣ ਕਾਲੀ ਬਣ ਗਏ। ਇਹਨਾਂ ਕੋਲੇ ਜੋ ਤੱਕੜੀ ਏ, ਇਹ ਬਾਬੇ ਨਾਨਕ ਦੀ ਤੱਕੜੀ ਨਹੀਂ। ਜਿਹੜੀ ਤੱਕੜੀ ਏ ਤਾਂ ਚਿੱਟਾ ਤੋਲਦੀ ਏ, ਸਮੈਕ ਤੋਲਣ ਲੱਗ ਗਈ ਇਹਨਾਂ ਦੀ ਤੱਕੜੀ ਤਾਂ। ਬਸ ਆਪਾਂ ਸੁਚੇਤ ਹੋ ਕੇ ਰਹੋ। ਇਹ ਪੰਥ ਪੰਥ ਕਹਿ ਕੇ ਸਾਨੂੰ ਬੜਾ ਬੁੱਧੂ ਬਣਾਉਣਗੇ। ਬੜੀਆਂ ਇਹਨਾਂ ਨੇ ਵੋਟਾਂ ਬਟੋਰ ਲੀਆਂ ਪੰਥ ਪੰਥ ਦੇ ਨਾਂ ਤੇ। ਹੁਣ ਸਮਾਂ ਆ ਗਿਆ ਸੰਗਤਾਂ ਦਾ, ਇਹਨਾਂ ਤੋਂ ਹਿਸਾਬ ਮੰਗਿਓ ਕਿ ਭਾਈ ਸਾਲ ਤੋਂ ਉੱਪਰ ਹੋ ਗਿਆ ਸਮਾਂ ਗੁਰੂ ਦੀ ਬੇਅਦਬੀ ਹੋਈ ਨੂੰ, ਸਾਲ ਤੋਂ ਉੱਪਰ ਸਮਾਂ, ਹਜੇ ਤੱਕ ਗੁਰੂ ਜੀ ਦਾ ਸਰੂਪ ਨਹੀਂ ਮਿਲਿਆ ਜਿਹਦੇ ਤੋਂ ਅੰਗ ਪਾੜ ਕੇ ਗਲੀਆਂ ਵਿੱਚ ਸੁੱਟੇ ਗਏ ਨੇ। ਹਜੇ ਤੱਕ ਪਤਾ ਨਹੀਂ ਉਹਨਾਂ ਜ਼ਾਲਮਾਂ ਨੇ ਸਰੂਪ ਨਾਲ ਕੀਤਾ ਕੀ ਹੋਣਾ। ਹਜੇ ਤੱਕ ਉਹ ਏਜੰਸੀਆਂ ਫੜੀਆਂ ਨਹੀਂ ਗਈਆਂ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕਰਾਈ। ਫਿਰ ਇੱਥੇ ਰਾਜ ਹੋਵੇ ਪੰਥਕ ਕਹਾਉਣ ਵਾਲਿਆਂ ਦਾ, ਕਹਾਉਂਦੇ ਸੀ, ਹੈ ਨਹੀਂ ਸੀ, ਹੁਣ ਤਾਂ ਚੋਣ ਜਾਬਤਾ ਲੱਗ ਗਿਆ। ਰਾਜ ਹੋਵੇ ਪੰਥਕ ਕਹਾਉਣ ਵਾਲਿਆਂ ਦਾ, ਗੁਰੂ ਦੀ ਹੋ ਜੇ ਬੇਅਦਬੀ, ਹਜੇ ਤੱਕ ਦੋਸ਼ੀ ਫੜੇ ਨਾ ਜਾਣ, ਫਿਰ ਇਹਨਾਂ ਨੂੰ ਤਾਂ ਚੱਪਣੀ 'ਚ ਨੱਕ ਡਬੋ ਕੇ ਮਰ ਨਹੀਂ ਜਾਣਾ ਚਾਹੀਦਾ? ਸੰਗਤ ਜੀ, ਸੁਚੇਤ ਹੋਇਓ, ਸ਼ਰਾਬ ਦੀਆਂ ਬੋਤਲਾਂ ਮਗਰ ਕਿਤੇ ਜ਼ਮੀਰਾਂ ਨਾ ਵੇਚ ਦਿਓ। ਬਟਨ ਨੱਪਣ ਤੋਂ ਪਹਿਲਾਂ ਗੁਰੂ ਜੀ ਦੇ ਨਾਲੀਆਂ ਵਿੱਚ ਪਏ ਅੰਗ ਜ਼ਰੂਰ ਚੇਤੇ ਕਰ ਲਿਓ।